ਹਾਂਜੀ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਬਾਰੇ ਹੈ। ਪਾਤਸ਼ਾਹ ਜਦੋਂ ਦੁਨੀਆ ਨੂੰ ਤਾਰਦੇ ਹੋਏ ਪ੍ਰਯਾਗ ਇਲਾਹਾਬਾਦ ਪਹੁੰਚੇ ਸਨ ਤਾਂ ਉੱਥੇ ਮਹਾਰਾਜ ਨੇ ਕਿਹੜਾ ਵਹਿਮ ਭਰਮ ਕੱਟਿਆ ਸੀ ਤੇ ਮਹਾਰਾਜ ਦਾ ਕੀਰਤਨ ਸੁਣਨ ਦੇ ਲਈ ਇੰਨੀ ਜ਼ਿਆਦਾ ਸੰਗਤ ਆ ਗਈ ਸੀ ਕਿ ਉੱਥੇ ਜੋ ਢੋਂਗੀ ਬ੍ਰਾਹਮਣ ਰਹਿੰਦੇ ਸਨ, ਉਹਨਾਂ ਨੇ ਉਹ ਭੀੜ ਦੇਖ ਕੇ ਕਿਉਂ ਬੌਖਲਾ ਉੱਠੇ ਸੀ ਤੇ ਫਿਰ ਉਹਨਾਂ ਨੇ ਕੀ ਸੋਚ ਵਿਧੀ ਬਣਾਈ ਸੀ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਉਹ ਭੀੜ ਦੂਰ ਕਰਨ ਲਈ, ਤੇ ਕਿਵੇਂ ਇੱਕ ਬ੍ਰਾਹਮਣ ਨੇ ਧੰਨ ਗੁਰੂ ਨਾਨਕ ਦੇਵ ਜੀ ਨੂੰ ਆ ਕੇ ਕਹਿ ਦਿੱਤਾ ਸੀ ਕਿ ਇਹ ਤਾਂ ਇੱਕ ਅਧੂਰਾ ਸਾਧ ਹੈ। ਤੇ ਫਿਰ ਪਾਤਸ਼ਾਹ ਨੇ ਉੱਥੇ ਕੀ ਉਪਦੇਸ਼ ਦਿੱਤੇ ਸਨ, ਆਓ ਆਪਾਂ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ। ਇੱਕ ਵਾਰ ਦੀ ਗੱਲ ਹੈ, ਜਦੋਂ ਪਾਤਸ਼ਾਹ ਦੁਨੀਆ ਨੂੰ ਤਾਰਦੇ ਹੋਏ ਵਹਿਮਾਂ ਭਰਮਾਂ ਦਾ ਨਾਸ਼ ਕਰਦੇ ਹੋਏ ਪ੍ਰਯਾਗ ਇਲਾਹਾਬਾਦ ਪਹੁੰਚੇ ਤਾਂ ਉਸ ਸਮੇਂ ਕਾਰਤਿਕ ਦੀ ਪੂਰਨਮਾਸੀ ਦਾ ਇਸ਼ਨਾਨ ਦਿਨ ਸੀ। ਉਸ ਸਮੇਂ ਉੱਥੇ ਬਹੁਤ ਸਾਰੀਆਂ ਸੰਗਤਾਂ ਤ੍ਰਿਵੇਣੀ ਘਾਟ ਦੇ ਉੱਤੇ ਇਸ਼ਨਾਨ ਕਰਨ ਦੇ ਲਈ ਵੀ ਪਹੁੰਚੀਆਂ ਹੋਈਆਂ ਸਨ। ਪਾਤਸ਼ਾਹ ਜਦੋਂ ਇੱਥੇ ਪਹੁੰਚੇ ਤਾਂ ਪਾਤਸ਼ਾਹ ਨੇ ਇੱਕ ਸੁੰਦਰ ਦਰਖਤ ਦੇ ਹੇਠਾਂ ਆਪਣਾ ਆਸਣ ਲਗਾਇਆ ਹੈ ਤੇ ਭਾਈ ਮਰਦਾਨਾ ਜੀ ਨੂੰ ਕੀਰਤਨ ਕਰਨ ਦੇ ਲਈ ਕਿਹਾ ਹੈ। ਬਸ ਇੰਨਾ ਹੀ ਸੀ ਕਿ ਜਦੋਂ ਪਾਤਸ਼ਾਹ ਦੇ ਰੂਹਾਨੀ ਚਿਹਰੇ ਦੇ ਮੁਖੋਂ ਗੁਰਬਾਣੀ ਦੇ ਸ਼ਬਦ ਉਚਾਰੇ ਤਾਂ ਉੱਥੋਂ ਖੜੀ ਭੀੜ ਨੇ ਆ ਕੇ ਪਾਤਸ਼ਾਹ ਜੀ ਦੇ ਕੋਲ ਡੇਰੇ ਲਗਾ ਲਏ ਤੇ ਗੁਰੂ ਨਾਨਕ ਦੇਵ ਜੀ ਦੇ ਇਹਨਾਂ ਬਾਣੀ ਦੇ ਬਚਨਾਂ ਦੇ ਉਪਦੇਸ਼ਾਂ ਦਾ ਆਨੰਦ ਮਾਣਨ ਲੱਗੀ। ਪਾਤਸ਼ਾਹ ਦੇ ਕੋਲ ਜਦੋਂ ਇੰਨਾ ਜ਼ਿਆਦਾ ਇਕੱਠ ਹੋ ਗਿਆ ਤਾਂ ਉੱਥੇ ਕੁਝ ਬ੍ਰਾਹਮਣ ਲੋਕ ਆਏ, ਜਿਨ੍ਹਾਂ ਵਿੱਚ ਇੱਕ ਉਹਨਾਂ ਦਾ ਮੁਖੀ ਸੀ, ਤੇ ਜਦੋਂ ਉਸਨੇ ਪਾਤਸ਼ਾਹ ਦੇ ਕੋਲ ਇੰਨੀ ਜ਼ਿਆਦਾ ਭੀੜ ਵੇਖੀ ਤਾਂ ਉਹ ਦੇਖ ਕੇ ਬੌਖਲਾ ਉੱਠਿਆ ਕਿ ਇਹ ਕੋਈ ਨਵਾਂ ਸਾਧੂ ਹੈ ਜਿਸ ਦੇ ਕੋਲ ਇੰਨੀ ਜ਼ਿਆਦਾ ਭੀੜ ਆ ਗਈ ਹੈ, ਤੇ ਸੋਚਣ ਲੱਗਾ ਕਿ ਇਹ ਸਾਧੂ ਆਖਰ ਹੈ ਕੌਣ ਜੋ ਸਭ ਨੂੰ ਆਪਣੀ ਵੱਲ ਇੰਨਾ ਜ਼ਿਆਦਾ ਆਕਰਸ਼ਿਤ ਕਰ ਰਿਹਾ ਹੈ। ਤੇ ਨਾਲ ਹੀ ਉਹ ਸੋਚਣ ਲੱਗਾ ਕਿ ਸਾਡਾ ਤਾਂ ਇਸ ਤਰ੍ਹਾਂ ਧੰਦਾ ਹੀ ਖਤਮ ਹੋ ਜਾਵੇਗਾ, ਕਿਉਂਕਿ ਉਹਨਾਂ ਬ੍ਰਾਹਮਣਾਂ ਦੇ ਕੋਲ ਤਾਂ ਇੱਕ ਵੀ ਵਿਅਕਤੀ ਨਹੀਂ ਸੀ ਤੇ ਉਹ ਸੋਚ ਰਹੇ ਸਨ ਕਿ ਇੱਦਾਂ ਤਾਂ ਸਾਡਾ ਢਿੱਡ ਹੀ ਨਹੀਂ ਤੁਰਨਾ। ਹੁਣ ਇਹ ਬ੍ਰਾਹਮਣਾਂ ਦਾ ਸਮੂਹ ਸਾਰੇ ਇਕੱਠੇ ਹੋ ਕੇ ਕੁਝ ਸੋਚ ਵਿਚਾਰ ਕਰਨਾ ਸ਼ੁਰੂ ਕਰਦੇ ਹਨ ਕਿ ਪਾਤਸ਼ਾਹ ਤੋਂ ਇਸ ਭੀੜ ਨੂੰ ਅਲੱਗ ਕਿਵੇਂ ਕੀਤਾ ਜਾਵੇ, ਉਸ ਭੀੜ ਨੂੰ ਮੁੜ ਕੇ ਆਪਣੇ ਵੱਲ ਫਿਰ ਤੋਂ ਆਕਰਸ਼ਿਤ ਕੀਤਾ ਜਾਵੇ। ਫਿਰ ਇਸ ਬ੍ਰਾਹਮਣਾਂ ਦੇ ਇਕੱਠ ਦੇ ਵਿੱਚੋਂ ਇੱਕ ਬ੍ਰਾਹਮਣ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਜਾਂਦਾ ਹੈ। ਇਸ ਬ੍ਰਾਹਮਣ ਦਾ ਨਾਂ ਸੀ ਚਤੁਰਦਾਸ। ਸੰਗਤ ਦੇ ਕੋਲ ਜਾ ਕੇ ਇਹ ਕਹਿੰਦਾ ਕਿ ਇਸ ਨੂੰ ਤੁਸੀਂ ਧਿਆਨ ਦੇ ਨਾਲ ਦੇਖੋ, ਇਹ ਇੱਕ ਅਧੂਰਾ ਸਾਧੂ ਹੈ ਤੇ ਜੋ ਇਹ ਕੀਰਤਨ ਕਰ ਰਿਹਾ ਹੈ ਉਸ ਦਾ ਕੋਈ ਫਲ ਨਹੀਂ। ਤੇ ਨਾਲ ਹੀ ਕਹਿੰਦਾ ਕਿ ਇਸ ਨੇ ਨਾ ਤਾਂ ਕੋਈ ਆਪਣੇ ਮੱਥੇ ਉੱਪਰ ਟਿੱਕਾ ਲਗਾਇਆ ਹੈ ਅਤੇ ਨਾ ਹੀ ਇਸ ਨੇ ਆਪਣੇ ਗਲ ਦੇ ਵਿੱਚ ਤੁਲਸੀ ਦੀ ਮਾਲਾ ਪਾਈ ਹੈ, ਨਾ ਇਸ ਦੇ ਕੋਲ ਸਾਲਗ੍ਰਾਮ ਹੈ ਅਤੇ ਨਾ ਹੀ ਇਸ ਦੇ ਕੋਲ ਕੋਈ ਚਿਮਟਾ ਹੈ। ਜਦੋਂ ਪਾਤਸ਼ਾਹ ਨੇ ਚਤੁਰਦਾਸ ਦੇ ਇਹ ਬਚਨ ਸੁਣੇ ਤਾਂ ਪਾਤਸ਼ਾਹ ਨੇ ਬੜੇ ਸਹਿਜਤਾ ਦੇ ਨਾਲ ਕਿਹਾ ਕਿ ਚਤੁਰਦਾਸ ਜੀ, ਇਹ ਜੋ ਤੁਸੀਂ ਸਾਧੂ ਦਾ ਪਹਿਰਾਵਾ ਦੱਸਿਆ ਹੈ, ਇਹ ਤਾਂ ਇੱਕ ਬਾਹਰਲੀ ਦਿਖਾਵਾ ਹੈ ਤੇ ਇਹ ਕੇਵਲ ਇੱਕ ਸ਼ਿੰਗਾਰ ਹੈ ਤੇ ਇੱਕ ਚਿੰਨ੍ਹ ਮਾਤਰ ਹੈ ਜੋ ਤੁਸੀਂ ਸਾਧੂਆਂ ਦੇ ਲੱਛਣ ਦੱਸੇ ਹਨ। ਤੇ ਪਾਤਸ਼ਾਹ ਨੇ ਕਿਹਾ, ਕੇਵਲ ਇਹਨਾਂ ਚਿੰਨ੍ਹਾਂ ਦੇ ਤੌਰ ਤੇ ਕੋਈ ਵੀ ਵਿਅਕਤੀ ਸ੍ਰੇਸ਼ਟ ਨਹੀਂ ਬਣ ਜਾਂਦਾ।
ਪਾਤਸ਼ਾਹ ਨੇ ਕਿਹਾ ਕਿ ਜਦੋਂ ਤੱਕ ਉਹ ਵਿਅਕਤੀ ਸਿਰਫ ਉਸ ਅਕਾਲ ਪੁਰਖ ਦੇ ਨਾਮ ਦੀ ਪ੍ਰਾਪਤੀ ਨਹੀਂ ਕਰ ਲੈਂਦਾ, ਤੇ ਮੈਂ ਸਿਰਫ ਉਸ ਅਕਾਲ ਪੁਰਖ ਦੇ ਨਾਮ ਤੋਂ ਹੀ ਉਹਨਾਂ ਦੀ ਪ੍ਰਾਪਤੀ ਕਰਦਾ ਹਾਂ। ਤੇ ਪਾਤਸ਼ਾਹ ਨੇ ਕਿਹਾ ਕਿ ਮੈਨੂੰ ਇਹਨਾਂ ਵਿਖਾਵੇ ਦੇ ਚਿੰਨ੍ਹਾਂ ਦੀ ਕੋਈ ਲੋੜ ਨਹੀਂ ਹੈ ਤੇ ਇਹਨਾਂ ਵਿਖਾਵੇ ਦੇ ਚਿੰਨ੍ਹਾਂ ਦੇ ਨਾਲ ਮੁਕਤੀ ਨਹੀਂ ਮਿਲਦੀ ਭਾਈ ਚਤੁਰਦਾਸ ਜੀ। ਪਾਤਸ਼ਾਹ ਨੇ ਕਿਹਾ ਕਿ ਕੇਵਲ ਬਾਹਰੀ ਚਿੰਨ੍ਹਾਂ ਦੇ ਨਾਲ, ਜੋ ਸਾਲਗ੍ਰਾਮ, ਤੁਲਸੀ ਦੀ ਮਾਲਾ, ਚਿਮਟਾ, ਇਹਨਾਂ ਦੇ ਨਾਲ ਅਕਾਲ ਪੁਰਖ ਨੂੰ ਨਹੀਂ ਪਾਇਆ ਜਾ ਸਕਦਾ। ਪਾਤਸ਼ਾਹ ਦੇ ਇਹ ਵਚਨ ਸੁਣਨ ਤੋਂ ਬਾਅਦ ਬਹੁਤ ਸਾਰੇ ਜੋ ਬ੍ਰਾਹਮਣ ਸਨ, ਉਹ ਪਾਤਸ਼ਾਹ ਦੇ ਕੋਲ ਆ ਕੇ ਬੈਠ ਗਏ ਤੇ ਹੱਥ ਜੋੜ ਕੇ ਪਾਤਸ਼ਾਹ ਨੂੰ ਬੇਨਤੀ ਕਰਨ ਲੱਗੇ ਕਿ ਪਾਤਸ਼ਾਹ, ਸਾਨੂੰ ਵੀ ਕੋਈ ਸੱਚੇ ਮਾਰਗ ਦੇ ਬਾਰੇ ਦੱਸੋ। ਫਿਰ ਪਾਤਸ਼ਾਹ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਭਾਈ ਮਰਦਾਨਾ ਜੀ, ਰਬਾਬ ਵਜਾਉਣੀ ਸ਼ੁਰੂ ਕਰੋ। ਪਾਤਸ਼ਾਹ ਨੇ ਫਿਰ ਉੱਥੇ ਇੱਕ ਸ਼ਬਦ ਉਚਾਰਨ ਕੀਤਾ, ਤੀਰਥ ਨਹਾਵਣ ਜਾਓ। ਤੀਰਥ ਇੱਕ ਨਾਮ ਹੈ, ਤੀਰਥ ਸ਼ਬਦ ਦੇ ਵਿੱਚ ਅੰਤਰ ਗਿਆਨ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਹੇ ਪੰਡਤ ਜੀ, ਵਾਸਤਵ ਵਿੱਚ ਉਸ ਅਕਾਲ ਪੁਰਖ ਦਾ ਨਾਮ ਹੀ ਤੀਰਥਾਂ ਦਾ ਇਸ਼ਨਾਨ ਹੈ। ਪਾਤਸ਼ਾਹ ਨੇ ਆਪਣੇ ਮੁਖੋਂ ਫਰਮਾਇਆ ਕਿ ਜੋ ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਚੱਲਦਾ ਹੈ, ਉਸ ਦਾ ਹੁਕਮ ਮੰਨਦਾ ਹੈ, ਉਸ ਦਾ ਜੀਵਨ ਸੁਖਾਲਾ ਹੋ ਜਾਂਦਾ ਹੈ ਤੇ ਉਸ ਨੂੰ ਮੁਕਤੀ ਦਾ ਰਾਹ ਵੀ ਮਿਲ ਜਾਂਦਾ ਹੈ। ਤੇ ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਦੀ ਇੱਕ ਹੋਰ ਸਾਖੀ ਦਾ ਇਤਿਹਾਸ ਦੱਸਦੇ ਹਾਂ। ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।